ਸਤਿ ਸ਼੍ਰੀ ਅਕਾਲ ਦੋਸਤੋ। ਸੋ ਅੱਜ ਦਾ ਨਵਾਂ ਵਿਸ਼ਾ ਲੈ ਕੇ ਆਏ ਹਾਂ ਲੈਮਨਸ ਲੰਗੜਾਪਨ, ਜੋ ਕਿ ਬੱਕਰੀਆਂ ਦੇ ਵਿੱਚ ਜ਼ਿਆਦਾਤਰ ਦੇਖਿਆ ਜਾਂਦਾ। ਤਕਰੀਬਨ ਹਰ ਜਾਨਵਰ ਦੇ ਵਿੱਚ ਹੀ ਲੈਮਨਸ ਭਾਵ ਲੰਗੜੇਪਨ ਦੀ ਸਮੱਸਿਆ ਦੇਖੀ ਜਾਂਦੀ ਹੈ, ਪਰੰਤੂ ਜ਼ਿਆਦਾਤਰ ਬੱਕਰੀਆਂ ਦੇ ਵਿੱਚ ਇਹ ਸਮੱਸਿਆ ਜ਼ਿਆਦਾ ਖੜ੍ਹੀ ਹੋ ਜਾਂਦੀ ਹੈ। ਸੋ ਆਪਾਂ ਅੱਜ ਗੱਲਬਾਤ ਕਰਾਂਗੇ ਲੈਮਨਸ ਬਾਰੇ, ਕੀ ਇਹਦੇ ਕਾਰਨ ਹੋ ਸਕਦੇ ਆ, ਕੀ ਇਹਦੇ ਲੱਛਣ ਹੋ ਸਕਦੇ ਤੇ ਕੀ ਆਪਾਂ ਉਪਚਾਰ ਕਰਾਂਗੇ, ਬਚਾਅ ਕਰਾਂਗੇ ਤੇ ਆਪਾਂ ਕੀ ਟਰੀਟਮੈਂਟ ਕਰਾਂਗੇ, ਇਸ ਸਭ ਸੰਬੰਧੀ ਆਪਾਂ ਚਰਚਾ ਕਰਾਂਗੇ। A to Z ਚੀਜ਼ ਬਾਰੇ ਆਪਾਂ ਅੱਜ ਜਾਣਕਾਰੀ ਦੇਵਾਂਗੇ। ਸੋ ਦਰਸ਼ਕਾਂ ਨੂੰ ਅਪੀਲ ਕਿ ਇਸ ਚੈਨਲ ਦੇ ਉੱਪਰ ਜੁੜੋ ਤਾਂ ਕਿ ਆਪਾਂ ਵਾਰਤਾਲਾਪ ਆਪਣੀ ਸਾਂਝੀ ਕਰ ਸਕੀਏ। ਸੋ ਲੈਕਚਰ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਸੋ ਆਪਾਂ ਤੁਹਾਨੂੰ ਦੱਸ ਦਈਏ ਕਿ ਲੰਗੜਾਪਣ ਉਹ ਹਾਲਤ ਆ ਜਿਸ ਵਿੱਚ ਬੱਕਰੀ ਦੇ ਇਲੈਕਟ੍ਰੋਮੋਟਰ ਸਿਸਟਮ ਜਿਵੇਂ ਕਿ ਖੁਰ, ਹੱਡੀਆਂ ਤੇ ਜੋੜ, ਮਾਸਪੇਸ਼ੀਆਂ, ਨਸਾਂ ਵਿੱਚ ਦਰਦ ਹੋਣਾ ਜਾਂ ਸੋਜ ਆਉਣੀ ਸ਼ੁਰੂ ਹੋ ਜਾਂਦੀ ਹੈ, ਜਿਸ ਦੇ ਕਰਕੇ ਸਹੀ ਤਰ੍ਹਾਂ ਆਪਣਾ ਪੈਰ ਬੱਕਰੀ ਉਠਾ ਨਹੀਂ ਪਾਉਂਦੀ, ਜਿਹਦੇ ਕਰਕੇ ਜਾਨਵਰਾਂ ਦੇ ਵਿੱਚ ਜ਼ਿਆਦਾਤਰ ਬੱਕਰੀਆਂ 'ਚ ਲੈਮਨਸ ਭਾਵ ਲੰਗੜੇਪਨ ਦੀ ਸਮੱਸਿਆ ਖੜ੍ਹੀ ਹੋ ਜਾਂਦੀ ਹੈ। ਸੋ ਅੱਜ ਆਪਾਂ ਗੱਲਬਾਤ ਕਰ ਰਹੇ ਹਾਂ ਲੈਮਨਸ ਡਿਸੀਜ਼ ਬਾਰੇ, ਲੰਗੜਾਪਨ ਬੱਕਰੀਆਂ ਦੇ ਵਿੱਚ ਜ਼ਿਆਦਾ ਇਹ ਸਮੱਸਿਆ ਦੇਖਣ ਨੂੰ ਮਿਲਦੀ ਹੈ। ਸੋ ਹੁਣ ਆਪਾਂ ਲੈਮਨਸ ਦੇ ਕਾਰਨਾਂ ਬਾਰੇ ਚਰਚਾ ਕਰਾਂਗੇ, ਕੀ ਕਾਰਨ ਹੋ ਸਕਦੇ ਆ। ਇਟੋਲੋਜੀ, ਕੀ ਕਾਰਨ ਹੋ ਸਕਦੇ ਆ ਲੈਮਨਸ ਦੇ ਜਾਨਵਰਾਂ ਦੇ ਵਿੱਚ, ਉਹਦੇ ਬਾਰੇ ਆਪਾਂ ਚਰਚਾ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਲੰਗੜਾਪਣ ਹਮੇਸ਼ਾ ਹੀ ਪੈਰਾਂ ਦੇ ਨਾਲ ਸੰਬੰਧਿਤ ਬਿਮਾਰੀ ਹੈ। ਸੋ ਸਭ ਤੋਂ ਪਹਿਲਾਂ ਤਾਂ ਪਹਿਲਾ ਪੁਆਇੰਟ ਖੁਰਾਂ ਤੇ ਪੈਰਾਂ ਦੀਆਂ ਬਿਮਾਰੀਆਂ ਤੇ ਆ ਜਾਂਦਾ।
ਸੋ ਇਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਖੁਰਾਂ ਦਾ ਵਧਣਾ, ਨੰਬਰ 2 ਦੇ ਉੱਪਰ ਫੁੱਟਰਾਟ ਦੀ ਬਿਮਾਰੀ ਆ ਜਾਂਦੀ ਹੈ, ਨੰਬਰ 3 ਦੇ ਉੱਪਰ ਫੁੱਟ ਸਕਾਲਡ ਦੀ ਬਿਮਾਰੀ ਜੋ ਕਿ ਪਸ਼ੂ ਦੇ ਵਿੱਚ Lameness ਭਾਵ ਲੰਗੜੇਪਨ ਦੀ ਸਮੱਸਿਆ ਪੈਦਾ ਕਰ ਦਿੰਦੀ ਹੈ। ਖੁਰਾਂ ਦੇ ਵਿੱਚ ਦਰਾੜ ਜਾਂ ਜ਼ਖਮ ਹੋ ਜਾਂਦਾ। ਇਹ ਸਭ ਹੁੰਦੀ ਨਮੀ ਤੇ ਗੰਦਗੀ ਤੇ ਖਰਾਬ ਮੈਨੇਜਮੈਂਟ ਦੇ ਕਾਰਨ ਪਸ਼ੂਆਂ ਦੇ ਵਿੱਚ Lameness ਭਾਵ ਲੰਗੜੇਪਨ ਦੀ ਸਮੱਸਿਆ ਆ ਜਾਂਦੀ ਹੈ। ਸੋ ਨੰਬਰ 2 ਦੇ ਉੱਪਰ ਸੋ ਬਹੁਤ ਹੀ ਇੰਪੋਰਟੈਂਟ ਵਿਸ਼ਾ ਅੱਜ ਦਾ, ਲੰਗੜਾਪਨ ਦੀ ਸਮੱਸਿਆ ਦੇ ਨਾਲ ਅਸੀਂ ਕਿਵੇਂ ਨਜਿੱਠੀਏ, ਸੋ ਤੁਹਾਨੂੰ ਸਮਝਾ ਰਹੇ ਹਾਂ। ਬੱਕਰੀਆਂ ਦੇ ਵਿੱਚ ਖਾਸ ਕਰਕੇ ਲੰਗੜੇਪਨ ਦੀ ਸਮੱਸਿਆ ਖੜ੍ਹੀ ਹੋ ਜਾਂਦੀ ਹੈ। ਨੰਬਰ 2 ਦੇ ਉੱਪਰ ਬੈਕਟੀਰੀਆ ਇਨਫੈਕਸ਼ਨ ਦੇ ਕਰਕੇ ਵੀ ਬੱਕਰੀਆਂ ਦੇ ਵਿੱਚ ਲੰਗੜੇਪਨ ਦੀ ਸਮੱਸਿਆ ਖੜ੍ਹੀ ਹੋ ਜਾਂਦੀ ਹੈ। ਸੋ ਜਿਸ ਦੇ ਵਿੱਚ ਡਿਕਲੋਬੈਕਟੀਰੀ ਤੇ ਨੰਬਰ 2 ਦੇ ਉੱਪਰ ਫੁਸੋਬੈਕਟੀਰੀਅਮ ਨੈਕਰੋਫਰੋਸ ਬੈਕਟੀਰੀਆ ਆ ਜਾਂਦੇ ਨੇ, ਜਿਸ ਦੇ ਕਰਕੇ ਜਾਨਵਰ ਦੇ ਵਿੱਚ Lameness ਦੀ ਸਮੱਸਿਆ ਖੜ੍ਹੀ ਹੋ ਜਾਂਦੀ ਹੈ। ਸੋ ਤੁਹਾਨੂੰ ਦੱਸ ਦਈਏ ਕਿ ਇਹ ਬੈਕਟੀਰੀਆ ਨਾਭੀ ਰਾਹੀਂ ਇਨਫੈਕਸ਼ਨ ਕਰਕੇ ਜੋੜਾਂ ਦੀ ਸੋਜ ਤੱਕ ਜਾਨਵਰ ਦੇ ਲਿਆ ਦਿੰਦੇ ਨੇ, ਜਿਹਦੇ ਕਰਕੇ Lameness ਭਾਵ ਲੰਗੜੇਪਨ ਦੀ ਸਮੱਸਿਆ ਖੜ੍ਹੀ ਹੋ ਜਾਂਦੀ ਹੈ। ਸੋ ਨੰਬਰ 3 ਦੇ ਉੱਪਰ ਆਪਾਂ ਗੱਲਬਾਤ ਕਰਾਂਗੇ ਚੋਟ ਜਾਂ ਟਰਾਮਾ ਦੇ ਰਾਹੀਂ ਵੀ ਤੁਹਾਡੇ ਪਸ਼ੂ ਦੇ ਵਿੱਚ Lameness ਦੀ ਸਮੱਸਿਆ ਖੜ੍ਹੀ ਹੋ ਜਾਂਦੀ ਹੈ।
ਜਿਹਦੇ ਵਿੱਚ ਕੰਚ ਜਾਂ ਪੱਥਰ ਚੁਭਣੇ ਦੀ ਸਮੱਸਿਆ ਆ ਸਕਦੀ ਹੈ। ਸੋ ਜਿਹਦੇ ਵਿੱਚ ਪੈਰ ਮੁੜ ਜਾਣਾ ਸ਼ਾਮਲ ਹੋ ਜਾਂਦਾ, ਹੱਡੀ ਦਾ ਟੁੱਟਣਾ, ਫ੍ਰੈਕਚਰ ਵਗੈਰਾ ਲੈਮਨਸ ਦਾ ਕਾਰਨ ਬਣ ਜਾਂਦਾ। ਨੰਬਰ 3 ਦੇ ਉੱਪਰ ਤੁਹਾਨੂੰ ਸਮਝਾ ਰਹੇ ਸੀ ਚੋਟ ਜਾਂ ਟਰਾਮਾ, ਜਿਹਦੇ ਵਿੱਚ ਪੱਥਰ ਚੁਭਣਾ ਜਾਂ ਕਾਂਚ ਜਾਂ ਕੀਲ, ਪੈਰ ਮੁੜ ਜਾਣਾ ਆ ਜਾਂਦਾ ਗਾ। ਸੋ ਬਾਅਦ ਦੇ ਵਿੱਚ ਨੰਬਰ 4 ਦੇ ਉੱਪਰ ਆਪਾਂ ਗੱਲ ਕਰਦੇ ਹਾਂ ਪੋਸ਼ਣ ਸੰਬੰਧੀ ਕਾਰਨ, ਜਿਹਦੇ ਵਿੱਚ ਜ਼ਿੰਕ ਦੀ ਘਾਟ ਆ ਜਾਂਦੀ ਆ, ਜਿਹਦੇ ਵਿੱਚ ਕਿ ਜਾਨਵਰ ਦੇ ਖੁਰ ਕਮਜ਼ੋਰ ਹੋ ਜਾਂਦੇ ਨੇ, ਜਿਸ ਦੀ ਵਜ੍ਹਾ ਕਰਕੇ ਵੀ ਜਾਨਵਰ ਆਪਣਾ ਪੈਰ ਥੱਲੇ ਨਹੀਂ ਲਾਉਂਦਾ ਜ਼ਮੀਨ ਦੇ ਉੱਪਰ। ਸੋ ਨੰਬਰ 2 ਦੇ ਉੱਪਰ ਕਾਪਰ ਦੀ ਕਮੀ, ਨੰਬਰ 3 ਦੇ ਉੱਪਰ ਕੈਲਸ਼ੀਅਮ, ਫਾਸਫੋਰਸ ਦੀ ਕਮੀ ਵੀ ਕਰਕੇ ਵੀ ਕਈ ਵਾਰ ਤੁਹਾਡੇ ਜਾਨਵਰ ਦੇ ਵਿੱਚ ਲੈਮਨਸ ਦੀ ਪ੍ਰੋਬਲਮ ਖੜ੍ਹੀ ਹੋ ਜਾਂਦੀ ਆ। ਅਸੰਤੁਲਨ ਜਦੋਂ ਇਹਨਾਂ ਪੋਸ਼ਣ ਤੱਤਾਂ ਦਾ ਹੋ ਜਾਂਦਾ ਤਾਂ ਲੈਮਨਸ ਤੁਹਾਡੇ ਪਸ਼ੂ ਦੇ ਵਿੱਚ ਆ ਜਾਂਦੀ ਹੈ। ਲੈਮਨਸ ਦਾ ਭਾਵ ਲੰਗੜਾਪਨ। ਨੰਬਰ 5 ਦੇ ਉੱਪਰ ਆਪਾਂ ਚਰਚਾ ਕਰਾਂਗੇ ਜੋੜਾਂ ਤੇ ਹੱਡੀਆਂ ਦੀਆਂ ਬਿਮਾਰੀਆਂ ਕਰਕੇ ਵੀ ਕਈ ਵਾਰ ਤੁਹਾਡੇ ਜਾਨਵਰਾਂ ਦੇ ਵਿੱਚ ਲੈਮਨਸ ਦੀ ਸਮੱਸਿਆ ਆ ਜਾਂਦੀ ਹੈ। ਜੋੜਾਂ ਤੇ ਹੱਡੀਆਂ ਦੀਆਂ ਬਿਮਾਰੀਆਂ ਕਰਕੇ ਵੀ, ਜਿਹਦੇ ਵਿੱਚ ਗਠੀਆ, ਜਿਹਦੇ ਵਿੱਚ ਕਿ ਜੋੜਾਂ ਦੀ ਸੈਪਟਿਕ ਸੋਜ ਸ਼ਾਮਲ ਹੋ ਜਾਂਦੀ ਹੈ। ਕਦੇ-ਕਦੇ ਲੈਮਨਾਈਟਸ ਦੀ ਸਮੱਸਿਆ ਤੁਹਾਡੇ ਜਾਨਵਰ ਦੇ ਵਿੱਚ ਖੜ੍ਹੀ ਹੋ ਜਾਂਦੀ ਹੈ।
ਸੋ ਹੁਣ ਆਪਾਂ ਗੱਲਬਾਤ ਕਰਾਂਗੇ ਰੋਗ ਬਣਨ ਦੀ ਪ੍ਰਕਿਰਿਆ, ਇਹ ਸ਼ੁਰੂ ਕਿੱਥੋਂ ਹੁੰਦੀ ਹੈ, ਇਹਦੇ ਬਾਰੇ ਆਪਾਂ ਚਰਚਾ ਕਰਦੇ ਹਾਂ। Lameness ਦੀ ਬਿਮਾਰੀ ਇਹ ਸ਼ੁਰੂ ਹੋਣ ਦੀ ਪ੍ਰਕਿਰਿਆ। ਸੋ ਤੁਹਾਨੂੰ ਦੱਸ ਦਈਏ ਕਿ ਨਮੀ ਵਾਲੇ ਮਾਹੌਲ ਦੇ ਵਿੱਚ ਬੈਕਟੀਰੀਆ ਖੁਰਾਂ ਦੀ ਚਮੜੀ ਰਾਹੀਂ ਅੰਦਰ ਜਾਂਦੇ ਆ ਤੇ ਸੋਜ ਤੇ ਦਰਦ ਪੈਦਾ ਹੁੰਦਾ, ਜਿਨ੍ਹਾਂ ਕਰਕੇ ਤੇ ਬੱਕਰੀ ਪੈਰ ਰੱਖਣ ਦੇ ਉੱਤੇ ਕਤਰਾਉਂਦੀ ਹੈ ਤੇ ਲੰਮੇ ਸਮੇਂ ਵਿੱਚ ਖੁਰਾਂ ਦੀ ਆਕਾਰ ਖਰਾਬ ਹੋ ਜਾਂਦੇ ਨੇ, ਜੋ ਇਹਦੀ ਪ੍ਰਕਿਰਿਆ ਦੇ ਵਿੱਚ ਆਉਂਦਾ ਹੈਗਾ। ਸੋ ਹੁਣ ਆਪਾਂ ਗੱਲਬਾਤ ਕਰਦੇ ਹਾਂ ਕਲੀਨਿਕਲ ਲੱਛਣ ਬਾਰੇ, ਕੀ ਕੀ ਆਪਾਂ ਲੱਛਣਾਂ ਨੂੰ ਦੇਖ ਕੇ ਡਾਇਗਨੋਸਿਸ ਕਰਾਂਗੇ। ਸੋ ਜਿਨ੍ਹਾਂ ਦੇ ਵਿੱਚ ਲੰਗੜਾ ਕੇ ਤੁਰਨਾ, ਪੈਰ ਚੁੱਕ ਕੇ ਰੱਖਣਾ। ਕਈ ਵਾਰ ਤੁਹਾਡੇ ਜਾਨਵਰਾਂ ਦੇ ਵਿੱਚ ਇੱਦਾਂ ਦੀ ਸਮੱਸਿਆ ਵੀ ਆ ਜਾਂਦੀ ਹੈ ਕਿ ਕਈ ਵਾਰ ਜਾਨਵਰ ਪੈਰ ਚੁੱਕ ਕੇ ਰੱਖਦੇ, ਖੁਰਾਂ ਵਿੱਚੋਂ ਬਦਬੂ, ਪਸ ਨਿਕਲਣਾ, ਚਾਰਾ ਘੱਟ ਹੋਣ ਤੇ ਦੁੱਧ ਦੀ ਉਤਪਾਦਨ ਸ਼ਕਤੀ ਘਟਾ ਦਿੰਦਾ ਪਸ਼ੂ ਤੇ ਵਜ਼ਨ ਵਿੱਚ ਕਮੀ ਆ ਜਾਂਦੀ ਹੈ, ਜਿਹਦੇ ਵਿੱਚ ਕਿ ਆਰਥਿਕ ਘਾਟਾ ਫਾਰਮਰ ਨੂੰ ਝੱਲਣਾ ਪੈਂਦਾ। ਸੋ ਹੁਣ ਆਪਾਂ ਰੋਗ ਦੀ ਪਛਾਣ ਕਿੱਦਾਂ ਕਰਾਂਗੇ, ਆਪਾਂ ਉਹਦੇ ਬਾਬਤ ਗੱਲਬਾਤ ਕਰਦੇ ਹਾਂ। ਡਾਇਗਨੋਸਿਸ ਕਿਵੇਂ ਕਰਾਂਗੇ Lameness ਦੀ, ਲੰਗੜੇਪਨ ਦੀ। ਸੋ ਸਭ ਤੋਂ ਪਹਿਲਾਂ ਤਾਂ ਪੈਰਾਂ ਤੇ ਖੁਰਾਂ ਦੀ ਜਾਂਚ। ਨੰਬਰ 2 ਦੇ ਉੱਪਰ ਖੁਰ ਕੱਟ ਕੇ ਅੰਦਰ ਦੇਖਣਾ।
ਨੰਬਰ 3 ਦੇ ਉੱਪਰ ਜੋੜਾਂ ਦੀ ਪੈਲਪੇਸ਼ਨ। ਗੰਭੀਰ ਕੇਸਾਂ ਦੇ ਵਿੱਚ ਅਲਟਰਾਸਾਊਂਡ ਜਾਂ ਐਕਸਰੇ ਕਰਵਾਏ ਜਾਂਦੇ ਨੇ। ਸੋ ਹੁਣ ਆਪਾਂ ਇਲਾਜ ਬਾਰੇ ਗੱਲਬਾਤ ਕਰਦੇ ਹਾਂ, ਕੀ ਆਪਾਂ ਇਹਦਾ ਟ੍ਰੀਟਮੈਂਟ ਕਰ ਸਕਦੇ ਹਾਂ। ਇਲਾਜ ਸੰਬੰਧੀ ਆਪਾਂ ਚਰਚਾ ਕਰਾਂਗੇ। ਲੈਮਨਸ ਲੰਗੜਾਪਨ ਕੀ ਕੀ ਆਪਾਂ ਟ੍ਰੀਟਮੈਂਟ ਕਰਦੇ ਹਾਂ, ਉਹਦੇ ਬਾਰੇ ਆਪਾਂ ਚਰਚਾ ਕਰਾਂਗੇ। ਸੋ ਸਭ ਤੋਂ ਪਹਿਲਾਂ ਤਾਂ ਸਥਾਨਕ ਇਲਾਜ, ਜਿਹਦੇ ਵਿੱਚ ਖੁਰਾਂ ਦੀ ਸਹੀ ਟ੍ਰਿਮਿੰਗ, ਨੰਬਰ 2 ਦੇ ਉੱਪਰ ਜ਼ਖਮ ਦੀ ਸਫਾਈ, ਨੰਬਰ 3 ਦੇ ਉੱਪਰ ਆਇਓਡੀਨ ਸਪਰੇਅ, ਐਂਟੀਬਾਇਓਟਿਕ ਸਪਰੇਅ ਵੀ ਤੁਸੀਂ ਲਾ ਸਕਦੇ ਹੋ। ਸੋ ਹੁਣ ਆਪਾਂ ਗੱਲ ਕਰਦੇ ਹਾਂ ਜੋ ਕਿ Veterinary ਡਾਕਟਰ ਦੇ ਦੁਆਰਾ ਕੀਤਾ ਜਾਣਾ ਇਲਾਜ। ਸਿਸਟਮਿਕ ਇਲਾਜ ਬਾਰੇ ਜਿਹਦੇ ਵਿੱਚ ਐਂਟੀ ਬਾਇਓਟਿਕ ਜਿਵੇਂ ਆਕਸੀਟੈਟਰਾਸਾਈਕਲਿਨ ਅਤੇ ਪੈਨਸਲੀਨ ਵਗੈਰਾ ਜਾਨਵਰ ਨੂੰ ਦਿੱਤੇ ਜਾਂਦੇ ਨੇ ਗਰੁੱਪ ਦੇ ਵਿੱਚ। ਸੋ ਦਰਦ ਅਤੇ ਸੋਜ ਦੇ ਘਟਾਉਣ ਦੇ ਲਈ ਵੀ ਐਂਟੀਬਾਇਓਟਿਕ ਦੇ ਨਾਲ ਪੇਨ ਕਿਲਰ, ਦਰਦ ਅਤੇ ਸੋਜ ਲਈ ਅਤੇ ਵਿਟਾਮਿਨ ਅਤੇ ਮਿਨਰਲ ਮਿਕਸਚਰ ਦੇ ਇੰਜੈਕਸ਼ਨ ਜਿਵੇਂ ਟ੍ਰੀਵਿਟ ਵਗੈਰਾ ਜਾਂ ਬੈਰੀਵਨ ਅਤੇ ਮਿਨਰਲ ਮਿਕਸਚਰ ਤੁਹਾਨੂੰ ਪਾਊਡਰ ਦੇ ਰੂਪ ਦੇ ਵਿੱਚ ਦਿੱਤਾ ਜਾਵੇਗਾ। ਸੋ ਫੁੱਟਬਾਥ ਦੇ ਲਈ ਆਪਾਂ ਪੈਰਾਂ ਦੇ ਲਈ ਲੈਮਨਸ ਦੇ ਵਿੱਚ 5% ਕਾਪਰ ਸਲਫੇਟ, 10% ਜ਼ਿੰਕ ਸਲਫੇਟ ਹਫ਼ਤੇ ਵਿੱਚ 2 ਤੋਂ 3 ਵਾਰ ਦੇਵਾਂਗੇ। ਸੋ ਹੁਣ ਰੋਕਥਾਮ ਦੀ ਆਪਾਂ ਗੱਲ ਕਰੀਏ, ਸੁੱਕੀ ਜਗ੍ਹਾ ਅਤੇ ਸਾਫ਼ ਜਗ੍ਹਾ ਉੱਪਰ ਜਾਨਵਰਾਂ ਨੂੰ ਰੱਖਾਂਗੇ। ਕਿਸੇ ਹੱਦ ਤੱਕ ਖੁਰਾਂ ਦੀ ਕਟਾਈ। ਸੋ ਜ਼ਿਆਦਾ ਪ੍ਰੋਬਲਮ ਕਈ ਵਾਰ ਜਦੋਂ ਖੁਰ ਕੱਚਾ ਲਹਿ ਜਾਂਦਾ ਜਾਂ ਕੱਟ ਦਿੰਦੇ ਹਾਂ, ਲੈਮਨਸ ਦੀ ਪ੍ਰੋਬਲਮ ਤਾਂ ਆਉਂਦੀ ਹੈ। ਨੰਬਰ 3 ਦੇ ਉੱਪਰ ਸੰਤੁਲਿਤ ਖੁਰਾਕ, ਜਿਹਦੇ ਵਿੱਚ ਜ਼ਿੰਕ ਵਗੈਰਾ ਸਹੀ ਮਾਤਰਾ ਦੇ ਵਿੱਚ ਹੋਵੇ। ਸੋ ਬਿਮਾਰ ਬੱਕਰੀ ਨੂੰ ਅਲੱਗ ਰੱਖਾਂਗੇ। ਨੰਬਰ 4 ਦੇ ਉੱਪਰ ਸੋ ਆਰਥਿਕ ਮਹੱਤਤਾ ਦੀ ਗੱਲ ਕਰਦੇ ਹਾਂ। ਲੰਗੜੇਪਨ ਦੀ ਸਥਿਤੀ ਦੇ ਕਰਕੇ ਦੁੱਧ ਉਤਪਾਦਨ ਘਟਦਾ ਅਤੇ ਵਜ਼ਨ 'ਤੇ ਵਾਧਾ ਘੱਟ ਹੁੰਦਾ, ਬਰੀਡਿੰਗ ਪ੍ਰਭਾਵਿਤ ਹੁੰਦੀ ਹੈ ਅਤੇ ਇਲਾਜ ਦੇ ਵਿੱਚ ਵੀ ਖਰਚਾ ਆਉਂਦਾ। ਸੋ ਮੇਰੇ ਕਹਿਣ ਦਾ ਮਤਲਬ ਕਿ ਜੇਕਰ ਇਹ ਸਮੱਸਿਆ ਤੁਹਾਡੇ ਜਾਨਵਰਾਂ ਦੇ ਵਿੱਚ ਆਉਂਦੀ ਆ ਤਾਂ ਤੁਹਾਨੂੰ ਆਰਥਿਕ ਤੇ ਬਹੁਤ ਘਾਟਾ ਝੱਲਣਾ ਪੈਂਦਾ ਅਤੇ ਦੁੱਧ ਉਤਪਾਦਨ ਦੇ ਵਿੱਚ ਵੀ ਜਾਨਵਰ ਦੇ ਕਮੀ ਆ ਜਾਂਦੀ ਹੈ। ਸੋ ਵਜਨ ਜਾਨਵਰਾਂ ਦਾ ਬਹੁਤ ਜ਼ਿਆਦਾ ਘੱਟ ਹੁੰਦਾ। ਸੋ ਤੁਹਾਨੂੰ ਦੱਸ ਦਈਏ ਕਿ ਲੰਗੜਾਪਣ ਸਿਰਫ ਪੈਰਾਂ ਦੀ ਬਿਮਾਰੀ ਨਹੀਂ, ਸਗੋਂ ਇੱਕ ਹਾਫ ਹੈਲਥ ਸਮੱਸਿਆ ਹੈ, ਜਿਹਦੇ ਵਿੱਚ ਸਹੀ ਸਮੇਂ ਮੈਨੇਜਮੈਂਟ, ਸਮੇਂ ਸਿਰ ਇਲਾਜ ਅਤੇ ਰੋਕਥਾਮ ਨਾਲ ਬੱਕਰੀਆਂ ਨੂੰ ਲੰਗੜੇਪਣ ਤੋਂ ਬਚਾਇਆ ਜਾ ਸਕਦਾ। ਸੋ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਆਪਾਂ ਅੱਗੇ ਤੋਂ ਨਵੇਂ ਚੈਪਟਰ ਦੇ ਉੱਪਰ ਵੀਡੀਓ ਤੁਹਾਨੂੰ ਤੁਹਾਡੇ ਕੋਲ ਛੇਤੀ ਲੈ ਕੇ ਆਈਏ। ਸੋ ਸਾਡਾ ਮਕਸਦ ਤੁਹਾਨੂੰ ਜਾਨਵਰ ਪਾਲਣ ਪ੍ਰਤੀ ਜਾਣਕਾਰੀ ਦੇਣਾ। ਸੋ YouTube ਦੀ ਗਾਈਡਲਾਈਨਾਂ ਦੇ ਅਨੁਸਾਰ ਤੁਹਾਨੂੰ ਤੇ ਤੁਹਾਡੇ ਪਸ਼ੂ ਨੂੰ ਸਹੀ ਤੇ ਸਟੀਕ ਇਲਾਜ ਦੇਣਾ। ਸੋ ਵੀਡੀਓ ਦੇਖਣ ਦੇ ਲਈ ਧੰਨਵਾਦ। ਮਿਲਦੇ ਹਾਂ ਅਗਲੇ ਚੈਪਟਰ ਦੇ ਉੱਪਰ ਨਵਾਂ ਇੱਕ ਟੌਪਿਕ ਲੈ ਕੇ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਜੀ, ਤਾਂ ਕਿ ਵੱਧ ਤੋਂ ਵੱਧ ਬੇਜ਼ੁਬਾਨ ਜਾਨਵਰਾਂ ਦਾ ਟ੍ਰੀਟਮੈਂਟ ਦੇ ਤੌਰ 'ਤੇ ਫਾਇਦਾ ਹੋ ਸਕੇ। ਸੋ ਵੀਡੀਓ ਦੇਖਣ ਦੇ ਲਈ ਧੰਨਵਾਦ।